ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪ ਸਭ ਦਾ ਸਤਿਕਾਰ। ਸਮੇਂ ਨੂੰ ਧਿਆਨ ਚ ਰੱਖਦਿਆਂ ਮੈਂ ਇੱਕ ਛੋਟੀ ਜਿਹੀ ਕਵਿਤਾ ਇਸੇ ਕਿਤਾਬ ਚੋਂ। ਦੁਨੀਆ ਮੁੱਠੀ ਦੇ ਵਿੱਚ ਕਰ ਲਈ, ਨੋਟਾਂ ਨਾਲ ਤਜੋਰੀ ਭਰ ਲਈ, ਅਜੇ ਵੀ ਤੈਨੂੰ ਸਬਰ ਨਾ ਆਇਆ, ਹੋਰ ਲੁੱਟਣ ਦੀ ਤਿਆਰੀ ਕਰ ਲਈ। ਦੁਨੀਆ ਮੁੱਠੀ ਦੇ ਵਿੱਚ ਭਰ ਲਈ।
ਵਾਹ ਜੀ,
ਦੋ ਨੰਬਰ ਦਾ ਕਰਦਾ ਧੰਦਾ, ਚੰਗਾ ਨਹੀਂ ਇਹ ਗੋਰਖ ਧੰਦਾ। ਇੱਕ ਵਾਰ ਕੜੱਕੀ ਵਿੱਚ ਫਸਿਆ, ਨਿਕਲ ਨਹੀਂ ਫਿਰ ਸਕਦਾ ਬੰਦਾ। ਦੋ ਨੰਬਰ ਦਾ ਕਰਦਾ ਧੰਦਾ। ਲੋਕਾਂ ਨੂੰ ਤੂੰ ਲੁੱਟੀ ਜਾਂਦਾ, ਬੇਦੋਸ਼ੀਆਂ ਨੂੰ ਕੁੱਟੀ ਜਾਂਦਾ, ਮਾਰ ਅਕਲ ਨੂੰ ਹੱਥ ਤੂੰ ਥੋੜਾ, ਆਪਣੀ ਹੀ ਜੜ ਪੁੱਟੀ ਜਾਂਦਾ, ਲੋਕਾਂ ਨੂੰ ਤੂੰ ਲੁੱਟੀ ਜਾਂਦਾ। ਜਿਸ ਮਾਇਆ ਦਾ ਮਾਣ ਤੂੰ ਕਰਦਾ, ਜਿਸ ਕਰਕੇ ਤੂੰ ਸੀਨਾ ਤਣਦਾ, ਧਰੀ ਧਰਾਈ ਹੀ ਰਹਿ ਜਾਣੀ, ਐਵੇਂ ਕਿਉਂ ਫਿਰ ਜ਼ਾਲਮ ਬਣਦਾ। ਜਿਸ ਮਾਇਆ ਦਾ ਮਾਣ ਤੂੰ ਕਰਦਾ, ਨੋਟਾਂ ਨੂੰ ਵੀ ਖੂਬ ਉਡਾਉਣਾ, ਬੇਸ਼ਕੀਮਤੀ ਕੱਪੜੇ ਪਾਉਣਾ, ਆਪਣੀ ਫੋਕੀ ਟੌਰ ਦੀ ਖਾਤਰ ਪੈਸੇ ਦੀ ਨਮਾਇਸ਼ ਲਗਾਉਣਾ, ਨੋਟਾਂ ਨੂੰ ਵੀ ਖੂਬ ਉਡਾਉਣਾ, ਕਹਿੰਦਾ ਸਭ ਕੁਝ ਮੇਰਾ ਹੋ ਜੇ, ਸੁਰਤ ਮੇਰੀ ਬਸ ਉਸ ਵਿੱਚ ਖੋ ਜੇ। ਰੱਬ ਦੀ ਮਾਰ ਤੋਂ ਡਰ ਤੂੰ ਸੱਜਣਾ, ਪਤਾ ਨਹੀਂ ਕਦੋਂ ਸਭ ਕੁਝ ਧੋ ਜੇ, ਪਤਾ ਨਹੀਂ ਕਦੋਂ ਸਭ ਕੁਝ ਧੋ ਜੇ, ਕਹਿੰਦਾ ਸਭ ਕੁਝ ਮੇਰਾ ਹੋ ਜੇ। ਉੱਪਰਲਿਆਂ ਨਾਲ ਯਾਰੀ ਲਾਈ, ਤਾਈਓ ਹਰ ਪਾਸੇ ਹੈ ਚੜਾਈ, ਪਰ ਇੱਕ ਦਿਨ ਇਹ ਸਭ ਕੁਝ ਲੈ ਜੂ, ਦੋ ਨੰਬਰ ਦੀ ਕੀਤੀ ਕਮਾਈ। ਉੱਪਰਲਿਆਂ ਨਾਲ ਯਾਰੀ ਲਾਈ, ਕਿਰਤੀ ਲੋਕਾਂ ਦੀ ਲੁੱਟ ਕਰਦਾ, ਜ਼ਮੀਨਾਂ ਤੇ ਵੀ ਅੱਖ ਤੂੰ ਧਰਦਾ, ਇੱਕ ਇੰਚ ਉਹ ਜਾਣ ਨਹੀਂ ਦਿੰਦੇ, ਜਿਨ੍ਹਾਂ ਦੀ ਤੂੰ ਵੱਟ ਤੇ ਚੜ੍ਹਦਾ, ਜਿਨ੍ਹਾਂ ਦੀ ਤੂੰ ਵੱਟ ਤੇ ਚੜ੍ਹਦਾ, ਕਿਰਤੀ ਲੋਕਾਂ ਦੀ ਲੁੱਟ ਕਰਦਾ। ਸਭ ਕੁਝ ਹੀ ਮਾਇਆ ਨਹੀਂ ਹੁੰਦੀ, ਜਿਸ ਦੇ ਲਈ ਤੂੰ ਗੋਂਦ ਹੈ ਗੁੰਦੀ। ਸਿੱਧੂ ਸੰਤੋਖ ਸਬਰ ਸੰਗ ਚੱਲ ਕੇ, ਖੋਲ ਪਿਆਰ ਨਾਲ ਦਿਲ ਦੀ ਕੁੰਡੀ। ਸਭ ਕੁਝ ਹੀ ਮਾਇਆ ਨਹੀਂ ਹੁੰਦੀ, ਮਾਇਆ ਹੀ ਸਭ ਕੁਝ ਨਹੀਂ ਹੁੰਦੀ। ਧੰਨਵਾਦ।
ਬਹੁਤ ਖੂਬ, ਬਹੁਤ ਖੂਬ।
ਹਾਂਜੀ, ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਸਾਹਿਤਕਾਰ ਦੋਸਤੋ, ਮੈਂ ਜੇ ਕਿਤਾਬ ਮੈਨੂੰ ਮਿਲਦੀ ਤਾਂ ਸ਼ਾਇਦ ਮੈਂ ਕੋਈ ਹੋਰ ਤਿਆਰ ਕਰਦਾ। ਸਿੱਧੂ ਸਾਹਿਬ ਦੀ ਆਪਦੀ ਮਰਜ਼ੀ ਚੱਲੀ, ਮੈਨੂੰ ਕਹਿੰਦੇ ਤੈਨੂੰ ਗੀਤ ਭੇਜ ਦਿੰਦੇ ਆ, ਤੂੰ ਉਹੀ ਤਿਆਰ ਕਰਨਾ। ਠੀਕ ਹੈ ਭਾਈ, ਕੋਸ਼ਿਸ਼ ਕੀਤੀ ਹੈ ਜੇ ਇਹਦੇ ਜਿੰਨਾ ਕੁ ਮੈਥੋਂ ਹੋ ਸਕਿਆ ਇਨਸਾਫ ਇਹਦੇ ਨਾਲ ਕਰਿਆ। ਬਾਕੀ ਮੈਂ ਕੁਝ ਸ਼ਬਦਾਂ ਦਾ ਤੜਕਾ ਇਹਦੇ ਨਾਲ ਲਾਇਆ। ਉਹ ਤੜਕੇ 'ਚ ਨਾ ਇੱਕ ਅਦਰਕ ਦੀ ਗੰਢੀ, ਆਦੇ ਦੀ ਗੰਢੀ ਬਠਿੰਡੇ ਵਾਲੀ ਭਾਸ਼ਾ 'ਚ, ਉਹ ਗੰਢੀ ਪੈ ਗਈ ਤੇ ਉਹ ਗੰਢੀ ਖੁਰਦੀ ਨਹੀਂ, ਤੇ ਉਹ ਮੇਰਾ ਖਿਆਲ ਹੈ ਚੱਬੇ ਤਾਂ ਕਿਸੇ ਨੂੰ ਹੋ ਸਕਦਾ ਮਾੜਾ ਮੋਟਾ ਦੰਦ ਨੂੰ ਵੀ ਨੁਕਸਾਨ ਕਰੇ। ਇੱਕ ਸ਼ਬਦ ਇਹਨਾਂ ਨੇ ਵਰਤਿਆ ਜਿਹੜੇ ਗੀਤ 'ਚ ਆਉਂਦੇ ਆ, ਬੋਹਲ ਸ਼ਬਦ ਹੁੰਦਾ, ਬੋਹਲ। ਬੋਹਲ ਹੋ ਸਕਦਾ ਕਈਆਂ ਨੂੰ ਨਾ ਪਤਾ ਹੋਵੇ ਤੇ ਕਈਆਂ ਨੂੰ ਪਤਾ।
ਪਤਾ ਹੈ, ਪਤਾ ਸਾਰਿਆਂ ਨੂੰ ਪਤਾ।
ਵਾਹ ਬਾਈ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਲੱਗਿਆ।
ਵਾਹ ਜੀ ਵਾਹ, ਕੀ ਬਾਤ ਹੈ, ਇਹ ਪੰਜਾਬ ਹੈ।
ਤੇ ਉਹ ਮੈਂ ਤੜਕਾ ਲਾਇਆ ਸੀਗਾ, ਪਰ ਮੈਨੂੰ ਲੱਗਦਾ ਸਾਰਿਆਂ ਦੇ ਅੰਦਰ ਲੰਘ ਜਾਣਾ ਹੁਣ, ਹੋਰ ਕੋਈ ਗੱਲ ਨਹੀਂ।
ਤੇ ਇੱਕ ਹੋਰ ਗੱਲ, ਟਾਈਮ ਲੈ ਲਾਂ ਮਾੜਾ ਜਿਹਾ। ਤੇ ਇੱਕ ਇੱਥੇ ਅੱਜ ਦਰਸ਼ਨਾਂ ਦੀ ਭਰਮਾਰ ਹੈ।
ਹਾਂ, ਸਹੀ ਕਹਿ ਰਹੇ ਹੋ।
ਦੋ ਦਰਸ਼ਨ ਸਟੇਜ ਤੇ, ਦੋ ਦਰਸ਼ਨ ਉੱਥੇ। ਠੀਕ, ਦੱਦਿਆਂ ਦੀ ਨਹੀਂ, ਦਰਸ਼ਨਾਂ ਦੀ ਜੀ, ਅਸੀਂ ਦਰਸ਼ਨ ਹੈ। ਤੇ ਇਸ ਕਰਕੇ ਬਹੁਤ ਇਹ ਤਾੜੀ ਤਾਂ ਚਾਹੀਦੀ ਯਾਰ, ਚਾਰ ਦਰਸ਼ਨ ਹੋ ਗਏ। ਸ਼ੁਕਰੀਆ, thank you, ਮਿਹਰਬਾਨੀ, ਮਿਹਰਬਾਨੀ। ਜਦ ਦਰਦ ਦਿਲਾਂ ਦੇ ਬੋਲਦੇ, ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਉਹ ਵੰਡ ਵੇਲੇ ਜੋ ਵੰਡੇ ਗਏ, ਉਹ ਵੰਡ ਵੇਲੇ ਜੋ ਵੰਡੇ ਗਏ, ਪਏ ਇੱਕ ਦੂਜੇ ਨੂੰ ਟੋਲਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਸਭ ਰੂਹਾਂ ਅੱਜ ਤੱਕ ਪਿਆਸੀਆਂ, ਸਭ ਰੂਹਾਂ ਅੱਜ ਤੱਕ ਪਿਆਸੀਆਂ, ਹਰ ਇੱਕ ਦੀਆਂ ਓਹੀਓ ਸਾਖੀਆਂ। ਸਭ ਰੂਹਾਂ ਅੱਜ ਤੱਕ ਪਿਆਸੀਆਂ, ਹਰ ਇੱਕ ਦੀਆਂ ਓਹੀਓ ਸਾਖੀਆਂ। ਕਿਤੇ ਇਕੱਠੇ ਜਦ ਉਹ ਹੋਵੰਦੇ, ਕਿਤੇ ਇਕੱਠੇ ਜਦ ਉਹ ਹੋਵੰਦੇ, ਪਾ ਜੱਫੀਆਂ ਫਿਰ ਨਾ ਖੋਲ੍ਹਦੇ, ਪਾ ਜੱਫੀਆਂ ਫਿਰ ਨਾ ਖੋਲ੍ਹਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਪੁੱਤ ਮਾਵਾਂ ਤੋਂ ਜੋ ਵਿਛੜ ਗਏ, ਭਾਈ ਭੈਣਾਂ ਕੋਲੋਂ ਪਿਛੜ ਗਏ। ਪੁੱਤ ਮਾਵਾਂ ਤੋਂ ਜੋ ਵਿਛੜ ਗਏ, ਭਾਈ ਭੈਣਾਂ ਕੋਲੋਂ ਵਿਛੜ ਗਏ। ਹੁਣ ਇੱਕ ਦੂਜੇ ਨੂੰ ਮਿਲਣ ਲਈ, ਹੁਣ ਇੱਕ ਦੂਜੇ ਨੂੰ ਮਿਲਣ ਲਈ ਖੰਭ ਆਪਣੇ ਰਹਿੰਦੇ ਤੋਲਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਅਜੇ ਆਸ ਮਿਲਣ ਦੀ ਪੱਕੀ ਐ, ਅਜੇ ਆਸ ਮਿਲਣ ਦੀ ਪੱਕੀ ਐ, ਨਾ ਹਿੰਮਤ ਅਜੇ ਤੱਕ ਥੱਕੀ ਐ। ਅਜੇ ਆਸ ਮਿਲਣ ਦੀ ਪੱਕੀ ਐ, ਨਾ ਹਿੰਮਤ ਅਜੇ ਤੱਕ ਥੱਕੀ ਐ। ਸਾਡਾ ਤੂੜੀ ਤੰਦ ਸਭ ਆਪਣਾ, ਸਾਡਾ ਤੂੜੀ ਤੰਦ ਸਭ ਆਪਣਾ, ਨਾ ਹਿੱਸੇ ਕੀਤੇ ਬੋਲਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਜੋ ਸੱਤ ਸਮੁੰਦਰੋਂ ਪਾਰ ਨੇ, ਜੋ ਸੱਤ ਸਮੁੰਦਰੋਂ ਪਾਰ ਨੇ, ਸਭ ਇੱਕ ਦੂਜੇ ਦੇ ਯਾਰ ਨੇ। ਜੋ ਸੱਤ ਸਮੁੰਦਰੋਂ ਪਾਰ ਨੇ, ਸਭ ਇੱਕ ਦੂਜੇ ਦੇ ਯਾਰ ਨੇ। ਉਹ ਸਿੱਧੂਆ ਦੂਰੋਂ ਨੱਚ ਪੈਂਦੇ, ਉਹ ਸਿੱਧੂਆ ਦੂਰੋਂ ਨੱਚ ਪੈਂਦੇ, ਸੁਣਦੇ ਜਦ ਡੱਗੇ ਢੋਲ ਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਇੱਕ ਮੇਰੇ ਵੱਲੋਂ ਹੈ। ਨਾ ਸਾਂਝਾਂ ਮੱਥੇ ਤਿਉੜੀਆਂ, ਨਾ ਸਾਂਝਾਂ ਮੱਥੇ ਤਿਉੜੀਆਂ, ਸਾਡੀ ਝੋਲੀ ਮਿੱਠੀਆਂ ਰਿਉੜੀਆਂ। ਨਾ ਸਾਂਝਾਂ ਮੱਥੇ ਤਿਉੜੀਆਂ, ਸਾਡੀ ਝੋਲੀ ਮਿੱਠੀਆਂ ਰਿਉੜੀਆਂ। ਉਦੋਂ ਹਾਰੇ ਸੀ ਹੁਣ ਜਿੱਤਾਂਗੇ, ਉਦੋਂ ਹਾਰੇ ਸੀ ਹੁਣ ਜਿੱਤਾਂਗੇ, ਗਾਊ ਦਰਸ਼ਨ ਕਿੱਸੇ ਘੋਲ ਦੇ, ਗਾਊ ਦਰਸ਼ਨ ਕਿੱਸੇ ਘੋਲ ਦੇ। ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਉਹ ਵੰਡ ਵੇਲੇ ਜੋ ਵੰਡੇ ਗਏ, ਉਹ ਵੰਡ ਵੇਲੇ ਜੋ ਵੰਡੇ ਗਏ, ਪਏ ਇੱਕ ਦੂਜੇ ਨੂੰ ਟੋਲਦੇ, ਪਏ ਇੱਕ ਦੂਜੇ ਨੂੰ ਟੋਲਦੇ।
ਬਹੁਤ ਵਧੀਆ ਪੇਸ਼ਕਾਰੀ, ਬਹੁਤ, ਬਹੁਤ, ਬਹੁਤ ਵਧੀਆ।
ਬਹੁਤ ਹੀ ਬੁਲੰਦ ਆਵਾਜ਼ ਵਿੱਚ ਦਰਸ਼ਨ ਸਿੱਧੂ ਦਾ ਲਿਖਿਆ। ਵਾਕਈ ਜਿਨ੍ਹਾਂ ਨੇ 47 ਦਾ ਸੰਤਾਪ ਭੋਗਿਆ, ਉਹੀ ਜਾਣਦੇ ਨੇ ਦਰਦ। ਤੇ ਉਹਨਾਂ ਨੂੰ ਪਤਾ ਹੈ ਜੀ, ਜਦ ਦਰਦ ਦਿਲਾਂ ਦੇ ਬੋਲਦੇ, ਫਿਰ ਦੱਬੀਆਂ ਰਮਜ਼ਾਂ ਫੋਲਦੇ। ਬਹੁਤ ਹੀ ਵਧੀਆ ਪੇਸ਼ਕਾਰੀ ਤੇ ਰਚਨਾ।
ਮੈਂ ਦਵਿੰਦਰ ਨੂੰ ਕਹੂੰਗੀ ਕਿ ਆਪਣੀ ਵੀ ਹਾਜ਼ਰੀ ਕੁਝ ਗਾ ਕੇ ਸੁਣਾ ਕੇ।
ਕੋਈ ਗੱਲ ਨਹੀਂ, ਮੈਂ ਅਨਾਉਂਸ ਕੀਤਾ ਹੋਇਆ। ਅੱਛਾ, ਅਨਾਉਂਸ ਕੀਤਾ ਹੋਇਆ। ਮੈਂ ਅਨਾਉਂਸ।